anar ਹੀ anar। ਵਾਹ, ਕੀ ਬਾਤ ਹੈ ਯਾਰ, ਮਜ਼ਾ ਆ ਗਿਆ। ਪਏ ਨੇ ਜਿਵੇਂ ਗੰਢੇ ਪਏ ਹੁੰਦੇ ਆ।
छत्ता भी साथ में आएगा, ये छत्ता भी साथ में आएगा, हरा भी साथ में आएगा, चीज भी साथ में आएगा, लाल भी साथ में आएगा, सब साथ में आएगा। जाली कितना? 9।
यार, मैं 26,000 खाना खा गया।
70,
पैसा ले लो।
71, 72।
ਵਾਹ, ਕੀ ਬਾਤ ਹੈ, ਲੱਗਦਾ ਕਿਤੇ ਬਾਹਰਲੀ ਕੰਟਰੀ 'ਚ ਫਿਰਦੇ ਹੁੰਦੇ ਆ। ਤੁਸੀਂ ਅਨਾਰ ਦਾ ਸਾਈਜ਼ ਦੇਖੋ ਤੇ ਕੁਆਲਿਟੀ ਦੇਖੋ ਕਿਤਨੀ ਬੜੀਆ ਯਾਰ। ਦੇਖੋ ਜੀਪਾਂ ਭਰ ਭਰ ਆਉਂਦੇ ਆ। ਜਿਹੜਾ ਆਹ ਨਜ਼ਾਰਾ ਨਾ, ਇਹ ਸਾਨੂੰ ਪਤਾ ਕਿਆ ਨਜ਼ਾਰਾ ਹੈ। ਜਿਹੜੀ ਚੀਜ਼ ਅਸੀਂ ਮਹਿਸੂਸ ਕਰ ਰਹੇ ਹਾਂ ਹੁਣ, ਅਸੀਂ ਇਸ ਟਾਈਮ ਹੈਗੇ ਬਾਗਾਂ ਦੇ ਵਿੱਚ। ਪਹੁੰਚ ਗਏ ਅਸੀਂ anar mandi, ਲੱਗਦੀ ਇੱਥੇ ਮੈਨੂੰ ਲੱਗਦਾ ਬੋਲੀ। ਅਨਾਰ ਹੀ ਅਨਾਰ, ਵੱਡਾ ਬਾਗ, ਛੋਟਾ ਬਾਗ, ਜਿਵੇਂ ਆਪਣੇ ਨਿੰਬੂਆਂ ਦੇ ਬੂਟੇ ਨਹੀਂ ਭਰੇ ਪਏ ਹੁੰਦੇ ਅਨਾਰਾਂ ਨਾਲ, ਤੇ ਐਡਾ ਵੱਡਾ ਅਨਾਰ ਤੁਸੀਂ ਗੱਲਾਂ ਹੀ ਛੱਡ ਦਿਓ। ਇੱਥੋਂ ਕੁਝ ਖਾਵਾਂਗੇ ਕਿਉਂਕਿ ਗਾਂਹ ਢਾਬੇ ਨਹੀਂ ਮਿਲਣੇ, ਮੁਸ਼ਕਲ ਹੈ। ਜਿਹੜਾ ਕੁਝ ਮਿਲਦਾ ਖਾ ਕੇ ਤੇ ਫਿਰ ਜਿਹੜਾ ਅਗਲਾ ਸਫ਼ਰ ਹੈ ਉਹ ਸ਼ੁਰੂ ਕਰਾਂਗੇ। ਅਸੀਂ ਹੋ ਗਏ ਸੀ ਫ੍ਰੀ ਤੇ ਹੁਣ ਵਾਪਸੀ ਅਸੀਂ ਕਰਤੀ ਹੈ ਜੀ ਪਿੰਡਾਂ ਨੂੰ। ਫਿਲਹਾਲ ਹੁਣ ਖੂਬਸੂਰਤ ਰਸਤਿਆਂ ਦਾ ਲੁਤਫ ਲੈਂਦੇ ਹੋਏ ਅਸੀਂ ਜਾ ਰਹੇ ਹਾਂ ਜੀ ਭਾਰਤਮਾਲਾ ਤੇ। ਤੇ ਉਸ ਤੋਂ ਬਾਅਦ ਇੱਕ ਵਾਰੀ ਚੜ੍ਹੇ ਤਾਂ ਫਿਰ ਵਾਹਿਗੁਰੂ ਮਿਹਰ ਕਰੇ ਡਾਬਲੀ ਕੋਲ ਜਾ ਕੇ ਉਤਰਾਂਗੇ। ਤੇ ਤਾਂ ਹੀ ਆਨੇ ਉਦੋਂ ਪਹਿਲਾਂ ਕੁਝ ਖਾਣ ਪੀਣ ਨੂੰ ਫੜ ਲਈਏ, ਮੁੜ ਕੇ ਉੱਥੇ ਨਾ ਤਾਂ ਢਾਬਾ ਆਉਂਦਾ ਤੇ ਨਾ ਪੰਪ ਆਉਂਦਾ। ਡੀਜ਼ਲ ਅਸੀਂ ਪਵਾ ਲਿਆ ਤੇ ਬਾਕੀ ਜਾਂਦੇ ਆ। ਬਾਕੀ ਸਭ ਤੋਂ ਵੱਡੀ ਗੱਲ ਇੱਥੇ ਰਾਹ 'ਚ ਪੈਂਚਰ ਪੁੰਚਰ ਵਾਲੀ ਦੁਕਾਨ ਵੀ ਨਹੀਂ ਆਉਂਦੀ, ਇਹ ਵੀ ਬੜੀ ਦਿੱਕਤ ਆਉਂਦੀ ਹੈ। ਤੇ ਹੁਣ ਬਸ ਥੋੜੀ ਦੂਰ ਹੀ ਰਹਿ ਗਿਆ ਭਾਰਤਮਾਲਾ ਰੋਡ, ਫਿਰ ਉਸ ਤੇ ਜਾ ਕੇ ਜਿਹੜਾ ਅਗਲਾ ਸਫ਼ਰ ਸ਼ੁਰੂ ਕਰਾਂਗੇ। ਬਾਕੀ rajasthan ਦਾ ਟ੍ਰਿਪ ਬਹੁਤ ਵਧੀਆ ਰਿਹਾ, ਨਜ਼ਾਰਾ ਆ ਗਿਆ। ਹਾਂਜੀ, ਅਸੀਂ ਆ ਗਏ ਸੀ ਢਾਬੇ ਤੇ, ਤੇ ਇੱਥੋਂ ਕੁਝ ਖਾਵਾਂਗੇ ਕਿਉਂਕਿ ਗਾਂਹ ਢਾਬੇ ਨਹੀਂ ਮਿਲਣੇ, ਮੁਸ਼ਕਲ ਹੈ। ਜਿਹੜਾ ਕੁਝ ਮਿਲਦਾ ਖਾ ਕੇ ਤੇ ਫਿਰ ਜਿਹੜਾ ਅਗਲਾ ਸਫ਼ਰ ਹੈ ਉਹ ਸ਼ੁਰੂ ਕਰਾਂਗੇ। ਵੈਸੇ ਇੱਥੇ ਢਾਬਿਆਂ ਤੇ ਬੈਠ ਕੇ ਖਾਣ ਦਾ ਨਜ਼ਾਰਾ ਵੱਖਰਾ ਹੀ ਹੈ, ਆਪਦੇ ਨਜ਼ਾਰਾ ਬਹੁਤ ਵਧੀਆ। ਸੁੱਕਾ ਸੁੱਕਾ ਜਿਹਾ ਕੰਮ ਹੈ, ਸਲਾਬ ਜੀ ਹੈ ਨਹੀਂ। ਹਾਂਜੀ ਦੋਸਤੋ, ਤੁਸੀਂ ਵੇਖੋ ਵੀ ਆ ਸਾਰੇ ਆਸੇ-ਪਾਸੇ ਅਨਾਰ ਹੀ ਅਨਾਰ ਹੈ, ਅਨਾਰਾਂ ਦੇ ਬਾਗ ਹੈ। ਤੇ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਵੀ ਇੱਥੋਂ ਅਨਾਰ ਲਏ ਜਾਣ। ਕੋਈ ਇੱਥੇ ਆਇਆ ਨਾ ਆਸੇ-ਪਾਸੇ ਤੇ ਫਿਰ ਜਾ ਕੇ ਅਸੀਂ ਅਨਾਰ ਲੈਣ ਦੀ ਟਰਾਈ ਕਰਦੇ ਹਾਂ। ਤੁਸੀਂ ਵੇਖੋ ਵੀ ਕਿਆ ਬਾਤ ਹੈ, ਇੱਥੇ ਜਾ ਕੇ ਵੇਹਨੇ, ਆ ਜਾਓ।
ਕਰਦੇ ਹਾਂ ਜੀ ਇਹਨਾਂ ਨਾਲ ਗੱਲਬਾਤ। ਤੁਸੀਂ ਅਨਾਰ ਦਾ ਸਾਈਜ਼ ਦੇਖੋ ਤੇ ਕੁਆਲਿਟੀ ਦੇਖੋ ਕਿਤਨੀ बढ़िया यार, मजा आ गया।
इसके अंदर वो होता है, बीज, बीज होता है।
देखो, पर ऐसा है, ये कह रहे हैं आगे से ले लेना, हमारे पास नहीं है, तो इसलिए हम ਮਤਲਬ ਤੁਹਾਡੇ ਨਾਲ punjabi 'ਚ ਗੱਲ ਕਰ ਲਈਏ। ਹੁਣ ਅਸੀਂ ਅੱਗੇ ਜਾ ਕੇ ਟਰਾਈ ਮਾਰਦੇ ਕਿਤੇ ਹੋਰ ਬਾਗ 'ਚ, ਤੇ ਇੱਥੋਂ ਸਾਨੂੰ ਬਦੀ ਨੇ ਵੈਸੇ ਦੇਤਾ ਅਨਾਰ ਵੀ ਚੱਲ ਤੁਸੀਂ ਖਾ ਲਿਓ, ਬੜਾ ਵਧੀਆ ਜੀ ਸਿਰਾ। ਆਹ ਦੇਖੋ ਜੀ, ਬਾਗ ਹੀ ਬਾਗ ਅਨਾਰਾਂ ਦੇ, ਤੇ ਆਈਂ ਅਸੀਂ ਅੰਬਾਂ ਦੇ ਵੀ ਦੇਖੇ, ਹੈਰਾਨ ਹੀ ਰਹਿ ਗਿਆ। ਇਧਰਲਾ rajasthan ਉਹ rajasthan ਨਹੀਂ ਜਿਹੜਾ ਪਹਿਲਾਂ ਹੁੰਦਾ ਸੀਗਾ, ਹੁਣ ਤਾਂ ਟਿੱਬੇ ਟੁੱਬੇ ਦੇਖਣ ਨੂੰ ਮਿਲਦੇ ਨਹੀਂ ਬਾਈ। ਆਹ ਦੇਖੋ ਤੁਸੀਂ, ਅਨਾਰ ਹੀ ਅਨਾਰ, ਵੱਡਾ ਬਾਗ, ਛੋਟਾ ਬਾਗ, ਜਿਵੇਂ ਆਪਣੇ ਨਿੰਬੂਆਂ ਦੇ ਬੂਟੇ ਨਹੀਂ ਭਰੇ ਪਏ ਹੁੰਦੇ ਅਨਾਰਾਂ ਨਾਲ, ਤੇ ਐਡਾ ਵੱਡਾ ਅਨਾਰ ਤੁਸੀਂ ਗੱਲਾਂ ਹੀ ਛੱਡ ਦਿਓ। ਵਾਹ ਜੀ ਵਾਹ, ਇਹ ਵੀ ਇੱਕ ਖੂਬਸੂਰਤੀ rajasthan ਦੀ ਤੇ ਵੈਰਾਈਟੀ ਏਡੀ ਵਧੀਆ, ਗੱਲਾਂ ਹੀ ਛੱਡ ਦਿਓ, ਨਜ਼ਾਰਾ ਆ ਗਿਆ। ਤੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ, ਅਨਾਰ ਦਿੰਦੇ ਹੋਏ ਤਾਂ ਲੈ ਕੇ ਜਾਵਾਂਗੇ, ਤੇ ਨਹੀਂ ਕੁਛ ਨਾ ਕੁਛ ਤਾਂ ਲੈ ਕੇ ਆਵਾਂਗੇ। ਬਾਕੀ ਅੱਗੇ market ਆਦੇ ਆ, ਪਰ ਅਸੀਂ ਚੜ੍ਹਨਾ ਭਾਰਤਮਾਲਾ ਰੋਡ ਤੇ, ਜਦੋਂ ਪਹਿਲਾਂ ਮਿਲਦੇ ਅਨਾਰ ਤਾਂ ਜ਼ਰੂਰ ਲਵਾਂਗੇ। ਵਧੀਆ ਚੀਜ਼ ਹੈ ਇਹ, ਬਹੁਤ ਵਧੀਆ, ਜਿੰਨੀ ਵੀ ਕਹਿ ਦਈਏ। ਲਓ ਜੀ, ਨੇੜੇ ਤੋਂ ਵੇਖੋ ਤੁਸੀਂ, ਇਹ ਤਾਂ ਜੇ ਛੋਟੀ ਵੈਰਾਈਟੀ ਹੈ, ਪਰ ਜਿਹੜੀ ਤੁਹਾਨੂੰ ਮੈਂ ਪਹਿਲਾਂ ਦਿਖਾਈ ਹੈ ਉਹ ਬਹੁਤ ਵੱਡੀ ਵੈਰਾਈਟੀ ਹੈ, ਬਹੁਤ ਹੀ ਜ਼ਿਆਦਾ ਖੂਬਸੂਰਤ।
बड़े लेने हैं।
ਬੜੇ ਬੜੇ ਅਨਾਰ ਚਾਹੀਏ ਬਾਈ, ਬਿਊਟੀਫੁਲ। ਜਿਹੜਾ ਆਹ ਨਜ਼ਾਰਾ ਨਾ, ਇਹ ਸਾਨੂੰ ਪਤਾ ਕਿਆ ਨਜ਼ਾਰਾ ਹੈ, ਜਿਹੜੀ ਚੀਜ਼ ਅਸੀਂ ਮਹਿਸੂਸ ਕਰ ਰਹੇ ਹਾਂ ਹੁਣ। ਅਸੀਂ ਇਸ ਟਾਈਮ ਹੈਗੇ ਹਾਂ ਬਾਗਾਂ ਦੇ ਵਿੱਚ ਤੇ ਵੇਖਦੇ ਹਾਂ ਜੇ ਸਾਨੂੰ ਉਹ ਸਾਈਜ਼ ਦਾ ਅਨਾਰ ਮਿਲਦਾ ਹੋਇਆ ਤਾਂ ਜ਼ਰੂਰ ਲੈ ਕੇ ਜਾਵਾਂਗੇ, ਬਾਕੀ ਲੱਗ ਜੂ ਪਤਾ। ਇਹ ਤਾਂ ਛੋਟੇ ਆ ਜੇ ਯਾਰ, ਬੜੇ ਚਾਹੀਏ ਬਾਈ, ਬੜੇ ਹੈ ਤਾਂ ਤੋੜਨਾ, ਵੈਸੇ ਮਤ ਤੋੜਨਾ। ਵੇਖੋ ਯਾਰ ਤੁਸੀਂ, क्या रेट बिकते हैं जहाँ से? mandi ले जाते हो?
हाँ, mandi.
mandi में क्या रेट बिकते हैं?
mandi में 120।
बेच दिए ऊपर। नहीं नहीं नहीं, बेच दे, सब बेच दिए। अभी कुछ ही माल बचा है, थोड़ा थोड़ा है।
अच्छा, वो नहीं है जो हमें चाहिए, वो नहीं है।
हाँ, सब बेच दिए अंदर।
ओहो, छोटे हैं यार, चलो आगे देखते हैं, आगे भी होंगे।
ਅੱਗੇ ਦੇਖਦੇ ਅੱਗੇ, ਅੱਗੇ ਵਾਲੇ ਬਾਗ।
अभी यहाँ पर बेच दिया सब। इनसे बड़ी बड़ी anar थी।
ओके,
इससे बड़े इन्हीं पौधों पर।
हाँ, इन्हीं पौधों पर बेच दी।
ये तो छोटे छोटे हैं।
ਦੇਖ ਮਨਪ੍ਰੀਤ, ਉਹ ਜਿਵੇਂ ਉਹ ਲਾਲ ਲੱਗਿਆ ਹੋਇਆ।
800 ग्राम के होते थे माल।
ਉਹ ਵੇਖ ਮਨਪ੍ਰੀਤ। ਪਹੁੰਚ ਗਏ ਅਸੀਂ anar mandi, ਲੱਗਦੀ ਇੱਥੇ ਮੈਨੂੰ ਲੱਗਦਾ ਬੋਲੀ ਬੋਲੀ ਲਗਾ ਰਹੇ हैं। चलो देखते हैं क्या बनता है। ਦੇਖੋ ਅਨਾਰ ਹੀ ਅਨਾਰ ਪਏ ਆ, ਸਾਰੀ anar mandi ਵੱਜਦੀ ਜੀ ਸਾਰੀ। ਦੇਖੋ ਅਨਾਰ ਪਏ ਪਟਾਕਿਆਂ ਨੂੰ। चलो देखते हैं क्या बनता है।
ਵਿਕ ਗਏ।
ਵਿਕ ਗਏ, ਵਿਕ ਗਏ।
चला माल सुपर नंबर निकला भाई,
ਬੋਲੀ ਲੱਗੀ ਜਾਂਦੀ ਹੈ ਜੀ, ਬੋਲੀ।
21, जाली 21 है। यस, 10 रुपया। मजा नहीं आया, ये फालतू का बात नहीं है, सॉरी।
ਬਹੁਤ बढ़िया mandi है जी। ये देखिए anar ही anar, ਵਾਹ ਕੀ ਬਾਤ ਹੈ ਯਾਰ, ਮਜ਼ਾ ਆ ਗਿਆ। ਪਏ ਨੇ ਜਿਵੇਂ ਗੰਢੇ ਪਏ ਹੁੰਦੇ ਆ, ਨਜ਼ਾਰੇਦਾਰ ਆ। ਦੂਰ ਦੂਰ ਤੱਕ ਅਨਾਰ ਹੀ ਅਨਾਰ ਹੈ। ਵੇਖੋ ਤੁਸੀਂ ਉਹ ਉੱਥੋਂ ਤੱਕ ਨਾ ਦੂਰ ਦੂਰ ਤੇ ਅਨਾਰ ਹੀ ਅਨਾਰ, ਢੇਰ ਲੱਗੇ ਪਏ ਆ।
देना बोलो भाई, 100 ग्राम से सर्किट आएगा, फटा निकलेगा, पंचर निकलेगा, ब्रेक निकलेगा, बाकी सब साथ में आएगा। धूप छत्ता भी साथ में आएगा, ये छत्ता भी साथ में आएगा, हरा भी साथ में आएगा, सीप भी साथ में आएगा, लाल भी साथ में आएगा, सब साथ में आएगा। जाली कितना? 9,
यार मैं 26,000 खाना खा गया।
70, 71, 72, 80 रुपया ये माल, 81, 82 रुपया, 83 रुपया, 85 रुपया, एक बार दो बार 85, एक बार दो बार 85 रुपया, तीन बार।
85 ਚ ਲੱਗੀ।
85 ਰੁਪਏ ਗਈ ਜੀ।
चला 5 10।
ਦੇਖੋ ਜੀਪਾਂ ਭਰ ਭਰ ਆਉਂਦੇ ਆ, ਢੇਰ ਹੀ ਢੇਰ, ਢੇਰ ਹੀ ਢੇਰ। ਲਓ ਜੀ, ਹੋ ਗਈ ਸ਼ਾਪਿੰਗ ਡਨ। ਵਾਹ ਕੀ ਬਾਤ ਹੈ, ਲੱਗਦਾ ਕਿਤੇ ਬਾਹਰਲੀ ਕੰਟਰੀ 'ਚ ਫਿਰਦੇ ਹੁੰਦੇ ਆ। ਵਧੀਆ ਰੋਡਾਂ ਤੇ ਬਿਊਟੀਫੁਲ ਵਿਊ। ਆ ਕੈਮਰੇ ਸਪੀਡ ਵਾਲੇ ਨੇ ਸਾਡੇ ਸਿਰ ਉੱਤੇ ਲੰਘੇ ਹੁਣ, ਪਰ ਇਹ ਹਜੇ ਚੱਲੇ ਨਹੀਂ।